ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਭਾਜੀ ਮਨਜੀਤ ਸਿੰਘ ਹੋਣਾ ਨੂੰ ਤੁਹਾਡੇ ਰੂਬਰੂ ਕਰ ਰਹੇ ਹਾਂ, ਉਹ ਵੀ ਚੈਨਲ ਦੇ ਜ਼ਰੀਏ। ਬੜੀ ਹੀ ਵਧੀਆ ਤਰੀਕੇ ਦੇ ਨਾਲ ਜਾਣਕਾਰੀ ਦੇਣਗੇ। ਜਿਹੜੇ ਦੀਦੀ ਕਹਿ ਰਹੇ ਸੀ ਕਿ ਸਾਡੇ ਸਿਰ ਦਰਦ ਦੀਦੀ ਕਾਫੀ ਹੁੰਦਾ ਹੈ ਤੇ ਮੈਨੂੰ ਕੋਈ ਇਹਦਾ ਇਲਾਜ ਦੱਸੋ, ਹਨਾ। ਇਲਾਜ ਮੈਂ ਇੱਕ ਛੋਟੀ ਜਿਹੀ ਰੈਮੇਡੀ ਬਣਾ ਕੇ ਪਾ ਦਿੰਦੀ, ਉਹ ਹੱਲ ਨਹੀਂ ਹੈਗਾ। ਕਿਹੜੇ ਕਾਰਨਾਂ ਦਾ ਕਰਕੇ ਸਿਰ ਦਰਦ ਹੁੰਦਾ ਆ, ਕਿਹੜੀਆਂ ਸਾਨੂੰ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਵਾ ਤੇ ਕਿਹਨਾਂ ਦੀ ਵਜ੍ਹਾ ਦੇ ਕਾਰਨ ਹੁੰਦਾ ਆ, ਇਹ ਸਾਰਾ ਤੁਸੀਂ ਉਹਨਾਂ ਦੇ ਜ਼ਬਾਨੀ ਜਿਹੜਾ ਸੁਣ ਕੇ, ਸਮਝ ਕੇ ਤੇ ਆਪਣੀ ਮੁਸ਼ਕਲ ਦਾ ਹੱਲ ਕੱਢ ਸਕਦੇ ਹੋ। ਤੇ ਨਾਲ ਦੀ ਨਾਲ ਉਹਨਾਂ ਦਾ ਚੈਨਲ ਵੀ ਸਬਸਕ੍ਰਾਈਬ ਕਰ ਸਕਦੇ ਹੋ ਤੇ ਜਿੰਨੀਆਂ ਵੀ ਇਦਾਂ ਦੀਆਂ ਸਿਹਤ ਦੇ ਪ੍ਰਤੀ ਬਿਲਕੁਲ ਸਹੀ ਤਰੀਕੇ ਦੇ ਨਾਲ ਜਿਹੜੀ ਜਾਣਕਾਰੀ ਤੁਸੀਂ ਉਹਨਾਂ ਕੋਲ ਪ੍ਰਾਪਤ ਕਰ ਸਕਦੇ ਹੋ, ਉਹ ਵੀ ਸਾਡਾ ਆਪਣਾ ਹੀ ਚੈਨਲ ਆ। ਤੇ ਇੱਕ ਵੀਰ ਗੁਰਪ੍ਰੀਤ ਸਿੰਘ ਜੀ ਕਹਿੰਦੇ ਕਿ ਦੀਦੀ ਸਾਨੂੰ ਤੁਸੀਂ ਕਾਫੀ ਵਾਰ ਮਤਲਬ ਕਿ ਇਗਨੋਰ ਕਰਦੇ ਜਾ ਰਹੇ ਹੋ, ਸਹੀ ਆਪਣਾ weight ਜਿਹੜਾ ਵਧਾਉਣਾ ਚਾਹੁੰਦੇ, weight gain ਕਰਨਾ ਚਾਹੁੰਦੇ, ਹਨਾ। ਤੇ ਮੈਂ ਇਗਨੋਰ ਨਹੀਂ ਕਰਦੀ, ਮੈਂ ਕੁਝ ਵੀ ਚੁੱਕ ਕੇ ਤੁਹਾਨੂੰ ਰੈਮੇਡੀ ਦੇ ਸਕਦੀ ਕਿ ਆਹ ਵਾਲੀ ਹੈ, ਮਤਲਬ ਇਹ ਵਾਲੀ ਚੀਜ਼ਾਂ ਤੁਸੀਂ ਖਾ ਲਓ, ਤੁਹਾਡਾ weight ਵੱਧ ਜਾਊਗਾ। ਲੇਕਿਨ weight ਵਧਾਉਣ ਦੇ ਚੱਕਰ ਦੇ ਵਿੱਚ ਕੁਝ ਲੀਵਰ ਤੇ ਵੀ ਮਤਲਬ ਪ੍ਰਭਾਵ ਪੈਂਦੇ ਹਨਾ। ਆਪਾਂ ਸਹੀ ਤਰੀਕੇ ਨਾਲ ਕੀ ਖਾ ਸਕਦੇ ਹਾਂ, ਬੜੇ ਵਧੀਆ ਤਰੀਕੇ ਦੇ ਨਾਲ ਤੁਸੀਂ ਆਪਣੀ ਪੂਰੀ ਜਾਣਕਾਰੀ ਵਧੀਆ ਤਰੀਕੇ ਦੇ ਨਾਲ ਲੈ ਸਕਦੇ ਹੋ ਤੇ ਤੁਸੀਂ ਵੀ ਇਹ ਵੀਡੀਓ ਵੇਖ ਕੇ ਸਮਝ ਸਕਦੇ ਹੋ ਤੇ ਨਾਲ ਉਹਨਾਂ ਨੂੰ ਆਪਣਾ ਮਤਲਬ ਕਿ ਕੰਟੈਕਟ ਕਰ ਸਕਦੇ ਹੋ। ਨੰਬਰ ਤੁਹਾਨੂੰ ਮੈਂ ਸਕਰੀਨ ਤੇ ਫੇਰ ਦੇ ਦੂੰਗੀ, ਹਨਾ। ਤੇ weight ਤੁਹਾਡਾ ਬਿਲਕੁਲ ਵੱਧ ਸਕਦਾ ਵਾ, ਕਿੰਨਾ ਕਾਰਨ ਦਾ ਕਰਕੇ ਨਹੀਂ ਵੱਧ ਰਿਹਾ ਇਹ ਵੀ ਤੁਹਾਨੂੰ ਉਹ ਦੱਸਣਗੇ ਬੜੇ ਵਧੀਆ ਤਰੀਕੇ ਦੇ ਨਾਲ। ਕਮੈਂਟ ਜਿਹੜੇ ਦੇਖੇ ਸੀਗੇ, ਟਾਈਮ ਨਹੀਂ ਸੀ ਲੱਗ ਰਿਹਾ ਤੇ ਚਲੋ ਭੈਣ ਭਰਾ ਉਮੀਦ ਕਰਦਾ ਹੈ ਕਿ ਅਸੀਂ ਮਤਲਬ ਹੱਲ ਕੱਢੀਏ ਆਪਣਾ, ਤੇ ਇਸ ਚੈਨਲ ਦੇ ਜ਼ਰੀਏ ਤੁਸੀਂ ਮਤਲਬ ਕਿ ਹਰ ਇੱਕ ਤਰੀਕੇ ਦਾ ਹੱਲ ਆਪਣਾ ਜਿਹੜਾ ਕੱਢ ਸਕਦੇ ਹੋ ਜੇ ਕੱਢਣਾ ਚਾਹੁੰਦੇ ਹੋ ਤਾਂ। ਤੇ ਅੱਜ ਦੀ ਵੀਡੀਓ ਵਿੱਚ ਮੇਰਾ ਆਪਣਾ ਹੋਰ ਕੋਈ ਵੀ ਕੰਟੈਂਟ ਨਹੀਂ ਹੋਊਗਾ, ਸਿਰਫ ਉਹਨਾਂ ਦੇ ਰੂਬਰੂ ਕੀਤਾ ਜਾਊਗਾ ਤੇ ਉਹਨਾਂ ਦੀ ਵੀਡੀਓ ਜਿਹੜੀ ਆ ਕਿੱਦਾਂ ਤੁਹਾਨੂੰ ਸਮਝਾ ਰਹੇ ਆ, ਕਿੱਦਾਂ ਉਹ ਮੈਂ ਆਪਣੇ ਚੈਨਲ ਤੇ ਅਪਲੋਡ ਕਰਕੇ ਤੇ ਤੁਹਾਨੂੰ ਅੱਜ ਦਾ ਜਿਹੜਾ ਮੈਸੇਜ ਆ ਦੇ ਰਹੀ ਹਾਂ ਕਿ ਤੁਸੀਂ ਬਹੁਤ ਸਾਰੀਆਂ ਜਾਣਕਾਰੀ ਉਹਨਾਂ ਕੋਲੋਂ ਹਾਸਲ ਕਰ ਸਕਦੇ ਹੋ। ਤੇ ਨਾਲ ਦੀ ਨਾਲ ਮੈਂ ਵੀ ਕਿਤੇ ਨਾ ਕਿਤੇ ਅਟੈਚਡ ਹਾਂ ਉਹਨਾਂ ਦੇ ਨਾਲ, ਤੇ ਆਪਾਂ ਮਤਲਬ ਕਿ ਜਦੋਂ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਤਾਂ ਮੈਂ ਖੁਦ ਆਪਣੇ ਚੈਨਲ ਤੇ ਜਾਣਕਾਰੀ ਦਿੰਦੀ ਹਾਂ, ਕਿਉਂਕਿ ਆਪਾਂ ਜਦੋਂ ਉਸ ਚੀਜ਼ ਨੂੰ ਸਿੱਖਦੇ ਹਾਂ, ਕਰਦੇ ਹਾਂ ਤੇ ਫਿਰ ਨਾਲ ਦੀ ਨਾਲ ਉਹ ਚੀਜ਼ ਦੱਸਣ ਦੀ ਕੋਸ਼ਿਸ਼ ਜ਼ਰੂਰ
ਸਤਿ ਸ੍ਰੀ ਅਕਾਲ ਦੋਸਤੋ, ਮੈਂ ਮਨਜੀਤ ਸਿੰਘ ਗਰੇਵਾਲ ਤੁਹਾਡਾ ਸਵਾਗਤ ਕਰਦੇ ਹਾਂ YouTube channel ਅਤੇ Facebook page ਤੇ। ਅੱਜ ਆਪਾਂ ਦੋਸਤੋ ਗੱਲ ਉਸ ਦਰਦ ਦੀ ਕਰਨੀ ਆ ਜਿਹੜਾ ਹਰ ਕਿਸੇ ਨੇ, ਤੁਸੀਂ ਵੀ ਮੈਂ ਵੀ, ਹਰ ਕਿਸੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸਰੀਰ ਦੇ ਉੱਪਰ ਹੰਢਾਇਆ ਹੁੰਦਾ, ਉਸ ਦਰਦ ਨੂੰ ਆਪਾਂ ਮਹਿਸੂਸ ਕਰਿਆ ਹੁੰਦਾ। ਭਾਵੇਂ ਕੋਈ ਬੰਦਾ ਹੋਵੇ, ਕੋਈ ਦੁਨੀਆ ਦੇ ਉੱਪਰ ਹਰ ਇੱਕ ਮਨੁੱਖ ਨੇ ਇਸ ਦਰਦ ਨੂੰ ਹੰਢਾਇਆ ਹੁੰਦਾ, ਉਹ ਹੈ ਸਿਰ ਦਰਦ।
ਸਿਰ ਦਰਦ ਦੀ ਗੱਲ ਕਰਨੀ ਆਪਾਂ ਵੀ ਇਹ ਦਰਦ ਹੁੰਦਾ ਕਿਉਂ ਆ, ਇਹਦੇ ਕਾਰਨ ਕੀ ਹੁੰਦੇ ਨੇ, ਇਹਦੀ ਆਪਾਂ ਚਾਰ ਗੱਲਾਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਇਹਦੇ ਕਾਰਨ ਕੀ ਹੁੰਦੇ ਨੇ, ਦੂਸਰਾ ਇਹਦੀ ਗੱਲ ਕਰਾਂਗੇ ਆਪਾਂ ਇਹਦੇ ਲੱਛਣ ਕੀ ਹੁੰਦੇ ਨੇ, ਤੀਸਰੀ ਗੱਲ ਕਰਾਂਗੇ ਆਪਾਂ ਇਹਦੇ ਘਰੇਲੂ ਇਲਾਜ ਕੀ ਕਰ ਸਕਦੇ ਆ, ਚੌਥੀ ਗੱਲ ਕਰਾਂਗੇ ਆਪਾਂ ਪਰਹੇਜ਼ ਇਹਦੇ ਕਿਹੜੇ-ਕਿਹੜੇ ਆਪਾਂ ਰੱਖਣੇ ਨੇ ਤਾਂ ਜੋ ਆਪਾਂ ਨੂੰ ਇਹ ਸਿਰ ਦਰਦ ਦਾ ਆਪਣਾ ਖਹਿੜਾ ਛੱਡ ਜਾਵੇ ਤੇ ਆਪਾਂ ਨੂੰ ਬਾਰ-ਬਾਰ ਇਹ ਸਿਰ ਦਰਦ ਨਾ ਹੋਵੇ। ਆਪਾਂ ਇਹਨਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ ਨੇ ਤਾਂ ਜੋ ਤੁਹਾਨੂੰ ਵੀ ਪਤਾ ਲੱਗੇ ਵੀ ਜਦੋਂ ਆਪਣਾ ਹਲਕਾ ਫੁਲਕਾ ਥੋੜ੍ਹਾ ਸਿਰ ਦਰਦ ਹੁੰਦਾ, ਆਪਾਂ ਅਕਸਰ ਹੀ ਇਹ ਕਰਦੇ ਹਾਂ ਵੀ ਆਪਾਂ ਜਦੇ ਕਹਿ ਦਿੰਦੇ ਹਾਂ ਵੀ ਸਿਰ ਦਰਦ ਦੀ ਗੋਲੀ ਲੈ ਲਓ, ਜਾਂ ਆਪਣਾ ਇਹ ਸਵਾਲ ਹੁੰਦਾ ਹਮੇਸ਼ਾ ਵੀ ਇਹ ਸਿਰ ਦਰਦ ਮੇਰਾ ਖਹਿੜਾ ਕਿਉਂ ਨਹੀਂ ਛੱਡਦਾ, ਇਹ ਸਿਰ ਦਰਦ ਮੇਰਾ ਕਦੋਂ ਖਹਿੜਾ ਛੱਡੂਗਾ। ਅਕਸਰ ਹੀ ਇਹ ਆਪਾਂ ਗੱਲ ਦੇਖਦੇ ਹਾਂ, ਜ਼ਿਆਦਾਤਰ ਤਾਂ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਲੇਡੀਜ਼ ਉਹ ਇੱਥੇ ਚੁੰਨੀ ਬੰਨ੍ਹ ਲੈਂਦੀਆਂ ਨੇ ਸਿਰ 'ਤੇ ਜਾਂ ਕੋਈ ਬੈਂਡੇਜ ਲਾ ਲੈਂਦਾ, ਇਸ ਤਰ੍ਹਾਂ ਦੇ ਆਪਾਂ ਨੋਰਮਲੀ ਗੱਲਾਂ ਕਰਦੇ ਹਾਂ। ਪਰ ਇਹਦੇ ਕਾਰਨ ਸਮਝਣੇ ਜ਼ਰੂਰੀ ਆ ਵੀ ਇਹਦੇ ਕਾਰਨ ਕੀ ਆ। ਜੇ ਆਪਾਂ ਇਹਦੇ ਕਾਰਨ ਸਮਝ ਲਏ ਤਾਂ ਆਪਣਾ ਇਹ ਸਿਰ ਦਰਦ ਖਹਿੜਾ ਛੱਡੂਗਾ। ਇਹ ਨਹੀਂ ਹੈ ਵੀ ਤੁਹਾਡਾ ਸਿਰ ਦਰਦ ਤੁਹਾਡੇ ਨਾਲ ਹੀ ਜਾਊ, ਨਹੀਂ, ਸਿਰ ਦਰਦ ਤੁਹਾਡਾ ਖਹਿੜਾ ਛੱਡੂ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਇਹਦਾ ਕਾਰਨ ਆਪਾਂ ਨੂੰ ਸਮਝਣਾ ਜ਼ਰੂਰੀ ਆ। ਸਭ ਤੋਂ ਪਹਿਲਾਂ ਆਪਾਂ ਇਹਦਾ ਕਾਰਨ ਦੇਖਾਂਗੇ ਵੀ ਆਮ ਜਿਹੜਾ ਨੋਰਮਲ ਹੁੰਦਾ, ਵੀ ਤੁਸੀਂ ਅਕਸਰ ਹੀ ਇਹ ਦੇਖਿਆ ਹੋਣਾ ਵੀ ਲੋਕ 3 ਜਾਂ 4 ਜਾਂ 5 ਵਾਰ ਦਿਨ ਦੇ ਵਿੱਚ ਚਾਹ ਪੀਂਦੇ ਆ ਜਾਂ ਕੌਫੀ ਪੀਂਦੇ ਆ। ਜਦੋਂ ਉਹਨਾਂ ਨੂੰ ਇੱਕ ਟਾਈਮ ਕੌਫੀ ਜਾਂ ਚਾਹ ਨਾ ਮਿਲੇ ਤਾਂ ਉਹਨਾਂ ਦਾ ਅਕਸਰ ਹੀ ਦੇਖਿਆ ਗਿਆ ਸਿਰ ਦਰਦ ਹੋਣ ਲੱਗ ਜਾਂਦਾ। ਸਭ ਤੋਂ ਪਹਿਲਾਂ ਆਪਣੀ ਇਸ ਆਦਤ ਨੂੰ ਬਦਲੋ ਵੀ ਚਾਹ ਵਾ ਜਿਹੜੀ ਤੁਸੀਂ ਥੋੜ੍ਹੀ ਜਿਹੀ ਘਟਾਓ ਆਪਣੇ ਜੀਵਨ ਦੇ ਵਿੱਚ, ਇਹਨੂੰ ਜ਼ਿਆਦਾ ਲੋੜ ਤੋਂ ਜ਼ਿਆਦਾ ਵਰਤੋਂ ਨਾ ਕਰੋ। ਲੋੜ ਤੋਂ ਜ਼ਿਆਦਾ ਵਰਤੋਂ ਕਰੀ ਚਾਹ ਦੇ ਵੀ ਤੁਹਾਨੂੰ ਨੁਕਸਾਨ ਹੁੰਦੇ ਆ, ਇਹ ਵੀ ਕਾਰਨ ਬਣਦਾ ਆਪਣਾ ਜਿਹੜਾ ਸਿਰ ਦਰਦ ਰਹਿੰਦਾ ਵਾ। ਦੂਸਰਾ ਕਾਰਨ ਹੁੰਦਾ ਵਾ ਸਰਦੀਆਂ ਦੇ ਵਿੱਚ ਤੁਹਾਨੂੰ ਸਰਦੀ ਲੱਗ ਜਾਣਾ ਜਾਂ ਗਰਮੀਆਂ ਦੇ ਵਿੱਚ ਤੁਸੀਂ ਲੋੜ ਤੋਂ ਵੱਧ ਗਰਮੀ ਦੇ ਵਿੱਚ ਰਹਿਣਾ, ਇਹ ਵੀ ਕਾਰਨ ਬਣ ਜਾਂਦਾ ਵਾ ਤੁਹਾਡੇ ਸਿਰ ਦਰਦ ਦਾ। ਤੀਸਰਾ ਕਾਰਨ ਇਹ ਹੁੰਦਾ ਵਾ ਤੁਹਾਡੇ ਦਿਮਾਗ 'ਤੇ ਟੈਨਸ਼ਨ ਬਹੁਤ ਜ਼ਿਆਦਾ ਰਹਿੰਦੀ ਆ। ਛੋਟੀ ਜਿਹੀ ਗੱਲ ਦੀ ਤੁਸੀਂ ਜ਼ਿਆਦਾ ਟੈਨਸ਼ਨ ਲੈ ਜਾਂਦੇ ਹੋ, ਉਹਦੇ ਕਾਰਨ ਵੀ ਤੁਹਾਡਾ ਸਿਰ ਦਰਦ ਕਰਦਾ ਵਾ। ਜਾਂ ਕੁਝ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ ਜਿਵੇਂ ਜ਼ਿਆਦਾਤਰ ਹੁੰਦਾ ਵੀ ਤੁਸੀਂ ਦਵਾਈਆਂ ਬਹੁਤ ਜ਼ਿਆਦਾ ਵਰਤ ਲਈਆਂ ਆਪਦੇ ਜੀਵਨ ਦੇ ਵਿੱਚ। ਜਦੋਂ ਵੀ ਤੁਹਾਨੂੰ ਹਲਕਾ ਫੁਲਕਾ ਸਿਰ ਦਰਦ ਹੋਇਆ ਜਾਂ ਕੋਈ ਹੋਰ ਤਕਲੀਫ ਹੋਈ, ਤੁਸੀਂ ਉਸੇ ਟਾਈਮ ਗੋਲੀ ਦਾ ਸਹਾਰਾ ਲਿਆ, ਤੁਸੀਂ ਕਦੇ ਵੀ ਉਹਦੇ ਕਾਰਨਾਂ ਵੱਲ ਨਹੀਂ ਧਿਆਨ ਦਿੱਤਾ ਵੀ ਇਹਦੇ ਕਾਰਨ ਕੀ ਨੇ। ਜੇ ਤੁਸੀਂ ਉਹਦੇ ਕਾਰਨਾਂ ਵੱਲ ਧਿਆਨ ਦਿਓ ਤਾਂ ਤੁਹਾਨੂੰ ਜ਼ਿਆਦਾ ਦਵਾਈਆਂ ਵਰਤਣ ਦੀ ਜ਼ਰੂਰਤ ਨਾ ਪਵੇ। ਜ਼ਿਆਦਾ ਦਵਾਈਆਂ ਨਾ ਵਰਤੋਗੇ ਤਾਂ ਤੁਹਾਡਾ ਅਕਸਰ ਹੋਣ ਵਾਲਾ ਸਿਰ ਦਰਦ ਆ ਜਿਹੜਾ ਆਪਣੇ ਆਪ ਖਤਮ ਹੋ ਜਾਂਦਾ। ਇਹਦੇ ਲਈ ਆਪਾਂ ਘਰੇਲੂ ਨੁਕਤੇ ਦੱਸਾਂਗੇ। ਇੱਕ ਹੋਰ ਕਾਰਨ ਅਕਸਰ ਇਹੀ ਦੇਖਿਆ ਗਿਆ ਨੋਰਮਲ ਆਪਾਂ ਜਿਹਦੇ ਵੱਲ ਘੱਟ ਧਿਆਨ ਦਿੰਦੇ ਹਾਂ, ਜੇ ਤੁਹਾਨੂੰ ਨਜ਼ਲਾ ਜ਼ਿਆਦਾ ਰਹਿੰਦਾ, ਨਜ਼ਲਾ ਜ਼ਿਆਦਾ ਰਹਿੰਦਾ ਜਾਂ ਤੁਹਾਨੂੰ ਛਿੱਕਾਂ ਲੱਗਣ ਦੀ ਪ੍ਰੋਬਲਮ ਆ, ਇਹਦੇ ਕਰਕੇ ਵੀ ਤੁਹਾਨੂੰ ਸਿਰ ਦਰਦ ਰਹਿੰਦਾ, ਕਿਉਂਕਿ ਨਜ਼ਲਾ ਸਾਰੇ ਤੁਹਾਡੇ ਇੱਥੇ ਤੇ ਇਹ ਦਿਮਾਗ ਦੇ ਇਹ ਜਗ੍ਹਾ ਤੇ ਇਹ ਖਾਲੀ ਹੁੰਦਾ, ਇੱਥੇ ਸਾਰਾ ਨਜ਼ਲਾ ਭਰ ਜਾਂਦਾ ਵਾ, ਉਹਦੇ ਕਰਕੇ ਵੀ ਤੁਹਾਨੂੰ ਵਾਰ-ਵਾਰ ਸਿਰ ਦਰਦ ਹੁੰਦਾ ਰਹਿੰਦਾ ਵਾ। ਜਾਂ ਇੱਕ ਗੱਲ ਹੋਰ ਦੇਖੀ ਗਈ ਆ ਵੀ ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ, ਕਿਉਂਕਿ ਜਿਹੜਾ ਬਲੱਡ ਦਾ ਸਰਕਲ ਆ ਤੁਹਾਡਾ ਉਹ ਸਹੀ ਦਿਮਾਗ ਤੱਕ ਨਹੀਂ ਪਹੁੰਚਦਾ, ਉਹਦੇ ਕਰਕੇ ਵੀ ਸਿਰ ਦਰਦ ਹੁੰਦਾ ਰਹਿੰਦਾ ਵਾ, ਇਹ ਵੀ ਕਾਰਨ ਬਣਦੇ ਨੇ। ਜਾਂ ਤੁਸੀਂ ਆਪਣੇ ਖਾਣ ਪੀਣ ਦੇ ਵਿੱਚ ਤਬਦੀਲੀ ਕਰਦੇ ਹੋ, ਤੁਸੀਂ ਇੱਕੇਦਮ ਆਪਣਾ ਖਾਣਾ ਚੇਂਜ ਕਰਦੇ ਹੋ, ਇਹ ਵੀ ਕਾਰਨ ਬਣਦੇ ਨੇ। ਜਾਂ ਤੁਹਾਡਾ ਪੇਟ ਜ਼ਿਆਦਾ ਖਰਾਬ ਰਹਿੰਦਾ, ਇਹ ਵੀ ਕਾਰਨ ਬਣਦਾ ਸਿਰ ਦਰਦ ਦਾ। ਸਿਰ ਦਰਦ ਦੇ ਵਿੱਚ ਜਾਂ ਤੁਹਾਡਾ BP ਜ਼ਿਆਦਾ ਵੱਧਦਾ, ਇਹ ਵੀ ਇੱਕ ਕਾਰਨ ਹੁੰਦਾ। ਜਾਂ ਸ਼ੂਗਰ ਦੀਆਂ ਮੈਡੀਸਨਾਂ ਜਿਹੜੀਆਂ ਤੁਸੀਂ ਜ਼ਿਆਦਾ ਵਰਤ ਲਈਆਂ ਨੇ, ਇਹ ਵੀ ਕਾਰਨ ਬਣਦਾ। ਜਾਂ ਤੁਹਾਡੇ ਪੇਟ ਦੇ ਵਿੱਚ ਅਕਸਰ ਹੁੰਦੀ ਗੈਸ ਆ ਪੇਟ ਦੇ ਵਿੱਚ ਜ਼ਿਆਦਾ ਬਣਦੀ, ਉਹਦੇ ਕਰਕੇ ਸਿਰ ਦਰਦ ਕਰਦਾ। ਪਰ ਅਸੀਂ ਉਸ ਕਾਰਨ ਨੂੰ ਠੀਕ ਕਰਨ ਦੀ ਬਜਾਏ, ਆਪਣੇ ਪੇਟ ਨੂੰ ਠੀਕ ਕਰਨ ਦੀ ਬਜਾਏ ਅਕਸਰ ਹੀ ਸਿਰ ਦਰਦ ਦੀ ਗੋਲੀ ਚੱਕਦੇ ਹਾਂ ਤੇ ਖਾ ਲੈਂਦੇ ਹਾਂ। ਸੋ ਇਸ ਤਰ੍ਹਾਂ ਦੇ ਇਹ ਕਾਰਨ ਤੁਹਾਡੇ ਬਣਦੇ ਨੇ। ਇਹ ਤਾਂ ਹੋ ਗਏ ਆਮ ਜਿਹੜਾ ਸਿਰ ਦਰਦ ਹੁੰਦਾ ਨਾਰਮਲ। ਸਿਰ ਦਰਦ ਵੀ ਦੋ ਤਰ੍ਹਾਂ ਦਾ ਹੁੰਦਾ ਵਾ, ਇੱਕ ਤਾਂ ਮਾਈਗ੍ਰੇਨ ਹੁੰਦਾ, ਇੱਕ ਇਹ ਆਮ ਨਾਰਮਲ ਸਿਰ ਦਰਦ ਹੁੰਦਾ। ਹੁਣ ਜਿਹੜਾ ਨਾਰਮਲ ਸਿਰ ਦਰਦ ਦੇ ਵਿੱਚ ਤਾਂ ਨਾਰਮਲੀ ਹੁੰਦਾ ਵੀ ਤੁਸੀਂ ਨੀਂਦ ਨਾ ਪੂਰੀ ਲਈ ਜਾਂ ਤੁਹਾਨੂੰ ਅਕਸਰ ਹੀ ਥਕਾਵਟ ਜ਼ਿਆਦਾ ਹੋ ਗਈ, ਇਹ ਵੀ ਕਾਰਨ ਬਣ ਜਾਂਦੇ ਨੇ। ਜਾਂ ਤੁਸੀਂ ਬੱਸ ਕਾਰ ਦੇ ਵਿੱਚ ਸਫ਼ਰ ਕਰਦੇ ਹੋ, ਇਹ ਵੀ ਕਾਰਨ ਬਣ ਜਾਂਦਾ ਵਾ। ਇਸ ਤਰ੍ਹਾਂ ਦੇ ਕਾਰਨ ਖਾਣ ਪੀਣ ਦੀਆਂ, ਨੀਂਦ ਦੀਆਂ ਦਿੱਕਤਾਂ ਆ ਗਈਆਂ ਜਾਂ ਤੁਹਾਡੇ ਸਿਰ ਦੀਆਂ ਨਾੜਾਂ ਕਮਜ਼ੋਰ ਹੋ ਗਈਆਂ, ਤੁਸੀਂ ਜਿਹੜੇ ਪੋਸ਼ਕ ਤੱਤ ਆ ਉਹ ਪੂਰੇ ਨਹੀਂ ਲੈ ਰਹੇ, ਪੋਸ਼ਕ ਤੱਤ ਨਾ ਪੂਰੇ ਲੈਣ ਕਰਕੇ ਤੁਹਾਡੇ ਸਿਰ ਦਰਦ ਹੁੰਦਾ ਰਹਿੰਦਾ। ਇਹ ਕਾਰਨ ਤਾਂ ਹੋ ਗਏ ਜਿਹੜੇ ਆਮ ਸਿਰ ਦਰਦ ਹੁੰਦਾ ਵਾ। ਪਰ ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਜਿਹੜਾ ਆਪਾਂ ਨੂੰ ਮਾਈਗ੍ਰੇਨ, ਜੋ ਕਿ ਅੱਧੇ ਸਿਰ ਦਾ ਦਰਦ ਹੁੰਦਾ ਵਾ, ਇਹ ਅਕਸਰ ਹੁੰਦਾ ਵਾ ਜ਼ਿਆਦਾਤਰ ਨੌਜਵਾਨਾਂ ਨੂੰ ਜਾਂ ਜਿਹੜੀਆਂ ਪ੍ਰੈਗਨੈਂਟ ਲੇਡੀ ਨੇ ਉਹਨਾਂ ਨੂੰ, ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਹੁੰਦਾ ਵਾ। ਇਹ ਇਸ ਤਰ੍ਹਾਂ ਦਾ ਸਿਰ ਦਰਦ ਹੁੰਦਾ ਵੀ ਇਹ ਸਵੇਰੇ ਤੁਹਾਡਾ ਸ਼ੁਰੂ ਹੋ ਜਾਂਦਾ ਤੇ ਤੁਹਾਨੂੰ ਬਹੁਤ ਜ਼ਿਆਦਾ ਤਕਲੀਫ ਦਿੰਦਾ। ਇਹਦੇ ਵਿੱਚ ਤੁਹਾਡੇ 'ਚ ਚਿੜਚਿੜਾਪਨ ਬਹੁਤ ਆਉਂਦਾ ਵਾ। ਇਹਦੇ ਹੁਣ ਕਾਰਨ ਕੀ ਹੁੰਦੇ ਆ? ਤੁਹਾਡੀ ਜਿਸ ਤਰ੍ਹਾਂ ਹਾਰਮੋਨਾਂ ਦੀ ਗੜਬੜੀ ਹੋ ਗਈ ਜਾਂ ਗਰਭ ਅਵਸਥਾ ਦੇ ਵਿੱਚ ਜਾਂ ਮਾਸਿਕ ਧਰਮ ਜਦੋਂ ਬੰਦ ਹੁੰਦਾ ਉਸ ਟਾਈਮ ਵੀ ਲੇਡੀਜ਼ ਨੂੰ ਆਮ ਤੌਰ ਤੇ ਹੁੰਦਾ ਵਾ। ਤਾਂ ਜਾਂ ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਵੀ ਤੁਹਾਡੇ ਪਹਿਲਾਂ ਕਿਸੇ ਬਜ਼ੁਰਗ ਨੂੰ ਸੀਗਾ ਜਾਂ ਹੋਰ ਕਿਸੇ ਨੂੰ ਸੀਗਾ ਤੁਹਾਡੇ ਖਾਨਦਾਨ ਦੇ ਵਿੱਚ, ਉਹ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਬਲੱਡ ਦੇ ਵਿੱਚ ਵੀ ਇਹ ਚੱਲਦਾ ਰਹਿੰਦਾ ਵਾ, ਇਸ ਤਰ੍ਹਾਂ ਹੁੰਦਾ ਵਾ। ਜਾਂ ਜ਼ਿਆਦਾ ਹੁੰਦਾ ਵੀ ਤੁਸੀਂ ਬਹੁਤ ਤੇਜ਼ਾਬੀ ਚੀਜ਼ਾਂ ਖਾਂਦੇ ਹੋ, ਬਜ਼ਾਰੂ ਖਾਣਾ ਜ਼ਿਆਦਾ ਖਾਂਦੇ ਹੋ, ਲੋੜ ਤੋਂ ਵੱਧ ਇਸ ਤਰ੍ਹਾਂ ਦੇ ਕੈਮੀਕਲ ਵਰਤ ਲੈਂਦੇ ਹੋ ਜਿਨ੍ਹਾਂ ਦੇ ਤੁਹਾਨੂੰ ਸਾਈਡ ਇਫੈਕਟ ਹੁੰਦੇ ਆ ਤੇ ਉਹ ਵੀ ਤੁਹਾਡੇ ਸਿਰ ਦੀਆਂ ਨਾੜਾਂ ਨੂੰ ਕਮਜ਼ੋਰ ਕਰਦੇ ਆ। ਜਾਂ ਸਿਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਤੇਲ ਵਰਤਦੇ ਹੋ ਜਿਨ੍ਹਾਂ ਦੇ ਵਿੱਚ ਜ਼ਿਆਦਾ ਕੈਮੀਕਲ ਵਰਤੇ ਜਾਂਦੇ ਆ, ਉਹ ਵੀ ਤੁਹਾਨੂੰ ਸਾਈਡ ਇਫੈਕਟ ਕਰਦੇ ਆ। ਜਾਂ ਇਸ ਤਰ੍ਹਾਂ ਦੇ ਸ਼ੈਂਪੂ ਵਰਤਦੇ ਹੋ ਤੁਸੀਂ ਜ਼ਿਆਦਾ ਜਿਨ੍ਹਾਂ ਦੇ ਵਿੱਚ ਕੈਮੀਕਲ ਜ਼ਿਆਦਾ ਪਾਏ ਜਾਂਦੇ ਆ, ਜਾਂ ਤੁਸੀਂ ਆਪਣੇ ਸਿਰ ਦੇ ਵਿੱਚ ਵਾਲਾਂ ਨੂੰ ਕਾਲੇ ਕਰਨ ਲਈ ਡਾਈ ਲਾਉਂਦੇ ਹੋ, ਉਹ ਵੀ ਤੁਹਾਡੇ ਕੈਮੀਕਲ ਤੁਹਾਡੇ ਸਿਰ ਦਰਦ ਦਾ ਕਾਰਨ ਬਣਦੇ ਆ। ਜਾਂ ਤੁਹਾਨੂੰ ਇਸ ਤਰ੍ਹਾਂ ਤੁਸੀਂ ਜ਼ਿਆਦਾ ਸਫ਼ਰ ਕਰਿਆ, ਉਹ ਵੀ ਤੁਹਾਡਾ ਕਾਰਨ ਬਣਦਾ ਵਾ, ਤੁਹਾਨੂੰ ਤੇਲ ਚੜ੍ਹ ਰਿਹਾ ਵਾ, ਇਹ ਕਾਰਨ ਵੀ ਬਣਦੇ ਨੇ ਮਾਈਗ੍ਰੇਨ ਦੇ। ਮਾਈਗ੍ਰੇਨ ਦੇ ਵਿੱਚ ਜ਼ਿਆਦਾਤਰ ਹੁੰਦਾ ਵੀ ਤੁਹਾਡੇ ਸਿਰ ਦੀਆਂ ਜਿਹੜੀਆਂ ਨਾੜਾਂ ਨੇ ਇਹ ਜ਼ਿਆਦਾ ਕਮਜ਼ੋਰ ਹੋਈਆਂ ਹੁੰਦੀਆਂ ਨੇ। ਇੱਥੇ ਤੁਹਾਡਾ ਹੁੰਦਾ ਕੀ ਆ ਵੀ ਤੁਸੀਂ ਆਪਣੇ ਜਿਹੜੇ ਸਰੀਰ ਦੇ ਵਿੱਚ ਤੁਹਾਨੂੰ ਦਿਮਾਗ ਵਾਸਤੇ ਪੋਸ਼ਕ ਤੱਤ ਚਾਹੀਦੇ ਸੀਗੇ, ਅਮੀਨੋ ਐਸਿਡ ਚਾਹੀਦੇ ਸੀਗੇ ਜਾਂ B12 ਜ਼ਿਆਦਾ ਜ਼ਰੂਰੀ ਸੀ ਦਿਮਾਗ ਨੂੰ, ਉਹ ਤੁਸੀਂ ਆਪਣੀ ਖੁਰਾਕ ਦੇ ਵਿੱਚ ਸਹੀ ਮਾਤਰਾ ਦੇ ਵਿੱਚ ਨਹੀਂ ਲਏ, ਉਹ ਵੀ ਕਾਰਨ ਬਣਦਾ ਤੁਹਾਡਾ ਸਿਰ ਦਰਦ ਦਾ। ਇਹ ਤਾਂ ਹੋ ਗਏ ਜੀ ਇਹਦੇ ਕਾਰਨ। ਹੁਣ ਆਪਾਂ ਗੱਲ ਕਰਾਂਗੇ ਇਸ ਦੇ ਲੱਛਣਾਂ ਦੀ। ਕੀ ਹੁੰਦਾ ਇਹਦੇ ਵਿੱਚ? ਸਿਰ ਦਰਦ ਆਪਣਾ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ ਤੇ ਇਸ ਤੋਂ ਬਾਅਦ ਆਪਾਂ ਨੂੰ ਥੋੜ੍ਹੀ ਜਿਹੀ ਬੇਚੈਨੀ ਵੀ ਮਹਿਸੂਸ ਹੁੰਦੀ ਆ, ਤੇ ਤੁਹਾਨੂੰ ਇਸ ਤਰ੍ਹਾਂ ਵੀ ਮਹਿਸੂਸ ਹੁੰਦਾ ਵੀ ਮੈਨੂੰ ਹੁਣੇ ਉਲਟੀ ਆਈ, ਹੁਣੇ ਉਲਟੀ ਆਈ, ਇਸ ਤਰ੍ਹਾਂ ਦੇ ਇਹਦੇ ਵਿੱਚ ਲੱਛਣ ਦੇਖੇ ਜਾਂਦੇ ਨੇ। ਇਹ ਅਕਸਰ ਹੀ ਹੁੰਦਾ ਵਾ। ਸੂਰਜ ਜਿਹੜਾ ਮਾਈਗ੍ਰੇਨ ਦਾ ਦਰਦ ਹੁੰਦਾ ਵਾ, ਸੂਰਜ ਚੜ੍ਹਨ ਤੋਂ ਬਾਅਦ ਸ਼ੁਰੂ ਹੁੰਦਾ ਤੇ ਸ਼ਾਮ ਤੱਕ ਸੂਰਜ ਛਿਪਣ ਤੋਂ ਪਹਿਲਾਂ ਥੋੜ੍ਹਾ ਜਿਹਾ ਘੱਟ ਜਾਂਦਾ, ਪਰ ਸਿਰ ਦੇ ਦੂਸਰੇ ਪਾਸੇ ਚਲਿਆ ਜਾਂਦਾ। ਇਸ ਤਰ੍ਹਾਂ ਦੇ ਇਹਦੇ ਲੱਛਣ ਹੁੰਦੇ ਨੇ। ਤੁਹਾਨੂੰ ਘਬਰਾਹਟ ਬਹੁਤ ਜ਼ਿਆਦਾ ਇਹਦੇ ਵਿੱਚ ਹੁੰਦੀ ਆ, ਤੁਹਾਨੂੰ ਇੱਦਾਂ ਲੱਗਦਾ ਹੁੰਦਾ ਵੀ ਮੇਰਾ ਸਿਰ ਫਟ ਜਾਣਾ ਵਾ, ਜਾਂ ਕੋਈ ਵੀ ਖੜਕਾ ਹਲਕਾ ਜਿਹਾ ਵੀ ਹੁੰਦਾ ਤਾਂ ਵੀ ਤੁਹਾਨੂੰ ਉਹ ਇੰਨਾ ਜ਼ਿਆਦਾ ਮਹਿਸੂਸ ਹੁੰਦਾ ਵਾ, ਤੁਸੀਂ ਉਸ ਖੜਕੇ ਨੂੰ ਤੁਹਾਡੀ ਬਰਦਾਸ਼ਤ ਤੋਂ ਬਾਹਰ ਹੋ ਜਾਂਦਾ ਵਾ ਉਹ। ਇਸ ਤਰ੍ਹਾਂ ਦੇ ਇਹਦੇ ਲੱਛਣ ਹੁੰਦੇ ਨੇ ਸਿਰ ਦਰਦ ਦੇ। ਹੁਣ ਆਪਾਂ ਗੱਲ ਕਰਾਂਗੇ ਇਹਦੇ ਆਪਾਂ ਘਰੇਲੂ ਇਲਾਜ ਕੀ ਕਰ। ਤੁਸੀਂ ਆਪਣੇ ਸਿਰ ਦਰਦ ਨੂੰ ਬਿਨਾਂ ਦਵਾਈ ਤੋਂ ਠੀਕ ਕਰ ਸਕਦੇ ਹੋ। ਜ਼ਿਆਦਾ ਜ਼ਰੂਰਤ ਤੋਂ ਜੇ ਤਾਂ ਹੱਦ ਤੋਂ ਵੱਧ ਆ ਸਿਰ ਦਰਦ, ਉਸ ਟਾਈਮ ਤੁਸੀਂ ਇਹਦੇ ਕਾਰਨਾਂ ਨੂੰ ਸਮਝ ਕੇ ਇਹਨਾਂ ਘਰੇਲੂ ਨੁਸਖਿਆਂ ਨੂੰ ਵਰਤੋਗੇ ਤਾਂ ਤੁਹਾਨੂੰ ਇਹਦੇ ਬਹੁਤ ਸਾਰੇ ਲਾਭ ਹੋ ਸਕਦੇ ਆ। ਤੁਸੀਂ ਦਵਾਈਆਂ ਤੋਂ ਆਪਣਾ ਖਹਿੜਾ ਛੁਡਾ ਸਕਦੇ ਹੋ, ਕਿਉਂਕਿ ਇਹ ਸਾਰੇ ਘਰੇਲੂ ਨੁਸਖੇ ਤੁਹਾਨੂੰ ਆਮ ਹੀ ਇਹ ਚੀਜ਼ਾਂ ਜਿਹੜੀਆਂ ਘਰਾਂ ਦੇ ਵਿੱਚ ਮਿਲ ਜਾਂਦੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਆਪਾਂ ਸੁੱਕਾ ਅਦਰਕ ਹੁੰਦਾ, ਉਹਨੂੰ ਆਪਾਂ ਸੁੰਢ ਕਹਿ ਦਿੰਦੇ ਆ, ਉਹ ਤੁਸੀਂ 2 ਚੁਟਕੀ ਲਓ। ਉਹਦੇ ਨਾਲ ਤੁਸੀਂ ਥੋੜ੍ਹਾ ਜਿਹਾ ਜਿਹੜਾ ਹੁੰਦਾ ਵਾ 2 ਲੌਂਗ ਜਿਹੜੇ ਆਮ ਹੀ ਆਪਣੇ ਘਰ ਦੇ ਵਿੱਚ ਮਿਲ ਜਾਂਦੇ ਆ। ਜੇ ਤੁਹਾਡੀ ਤਸੀਰ ਜ਼ਿਆਦਾ ਗਰਮ ਆ ਤਾਂ ਤੁਸੀਂ 1 ਲੌਂਗ ਲੈ ਸਕਦੇ ਹੋ। ਉਹਨਾਂ ਨੂੰ ਦੋਨਾਂ ਨੂੰ ਚੰਗੀ ਤਰ੍ਹਾਂ ਘਸਾ ਕੇ, ਪੀਸ ਕੇ ਚੰਗੀ ਤਰ੍ਹਾਂ ਉਹਦੇ ਵਿੱਚ 2-4 ਤੁਪਕੇ ਤੁਸੀਂ ਸਰ੍ਹੋਂ ਦੇ ਤੇਲ ਦੇ ਪਾ ਕੇ ਉਹਦਾ ਇਸ ਤਰ੍ਹਾਂ ਆਪਣੇ ਮੱਥੇ ਦੇ ਉੱਪਰ ਲੇਪ ਕਰ ਲਓ। ਉਹਦੇ ਨਾਲ ਤੁਹਾਨੂੰ 10, 15, 20 ਮਿੰਟ ਦੇ ਵਿੱਚ ਬਹੁਤ ਜ਼ਿਆਦਾ ਰਾਹਤ ਮਿਲਦੀ ਆ। ਦੂਸਰਾ ਜਿਹੜਾ ਨੁਕਤਾ ਵਾ, ਉਹ ਤੁਸੀਂ ਆਪਣੇ ਘਰ ਦੇ ਵਿੱਚ ਵਰਤ ਸਕਦੇ ਹੋ। ਗਾਂ ਦਾ ਦੇਸੀ ਘਿਓ ਹੋਣਾ ਚਾਹੀਦਾ। ਉਸ ਦੇਸੀ ਘਿਓ ਨੂੰ ਤੁਸੀਂ ਆਪਣੇ ਪੈਰਾਂ ਦੀਆਂ ਤਲੀਆਂ ਦੇ ਉੱਪਰ ਘੱਟੋ ਘੱਟ 10 ਤੋਂ 15 ਮਿੰਟ ਇਸ ਤਰ੍ਹਾਂ ਮਸਾਜ ਕਰੋ ਉਹਨਾਂ ਦੀ, ਦੋਨੇ ਤਲੀਆਂ ਦੇ ਉੱਪਰ, ਜਾਂ ਥੋੜ੍ਹਾ ਜਿਹਾ ਹੱਥਾਂ ਦੇ ਉੱਪਰ ਲਾ ਕੇ ਇਸ ਤਰ੍ਹਾਂ ਹੱਥਾਂ ਦੀ ਮਸਾਜ ਵੀ ਕਰੋ। ਤੇ ਇਹ ਜਿਹੜੀਆਂ ਪੁੜਪੜੀਆਂ ਹੁੰਦੀਆਂ ਆਪਾਂ ਜਿਹਨਾਂ ਨੂੰ ਆਪਾਂ ਪੁੜਪੜੀਆਂ ਕਹਿੰਦੇ ਹੁੰਦੇ ਆ ਸਾਈਡਾਂ ਨੂੰ, ਇਹਨਾਂ ਦੀ ਮਸਾਜ ਚੰਗੀ ਤਰ੍ਹਾਂ ਕਰੋ। ਇਸ ਤਰ੍ਹਾਂ ਤੁਸੀਂ ਅੱਧਾ ਘੰਟਾ ਆਪਣੇ ਇਹਨਾਂ ਅੰਗਾਂ ਦੀ ਮਸਾਜ ਕਰਦੇ ਹੋ, ਪੈਰਾਂ ਦੀ, ਹੱਥਾਂ ਦੀ ਤੇ ਇਹ ਪੁੜਪੜੀਆਂ ਦੀ, ਤਾਂ ਜਿਹੜਾ ਤੁਹਾਨੂੰ ਦਰਦ ਬਾਰ-ਬਾਰ ਦਰਦ ਹੋ ਰਿਹਾ, ਇਸ ਤੋਂ ਤੁਹਾਨੂੰ ਆਰਾਮ ਮਿਲੇਗਾ, ਇਹ ਤੋਂ ਤੁਹਾਡਾ ਖਹਿੜਾ ਛੁੱਟ ਜੂਗਾ। ਇਸ ਤੋਂ ਗਾਹਾਂ ਗੱਲ ਕਰਾਂਗੇ ਆਪਾਂ, ਜੇ ਤੁਹਾਨੂੰ ਬਹੁਤ ਜ਼ਿਆਦਾ ਪੁਰਾਣਾ ਸਿਰ ਦਰਦ ਆ ਜਿਹੜਾ ਤੁਹਾਡਾ ਬਾਰ-ਬਾਰ ਹੋ ਰਿਹਾ ਵਾ, ਉਹਦੇ ਲਈ ਤੁਸੀਂ ਕੀ ਕਰ ਸਕਦੇ ਹੋ? ਜਿਹੜਾ ਅੱਕ ਦਾ ਪੱਤਾ ਹੁੰਦਾ, ਜਾਂ ਅੱਕ ਆਮ ਹੀ ਤੁਸੀਂ ਦੇਖਿਆ ਹੋਣਾ ਵਾ, ਅੱਕ ਦੋ ਤਰ੍ਹਾਂ ਦਾ ਹੁੰਦਾ, ਇੱਕ ਕਾਲਾ ਅੱਕ ਹੁੰਦਾ, ਇੱਕ ਆਮ ਨੋਰਮਲ ਜਿਹੜਾ ਅੱਕ ਹੁੰਦਾ ਵਾ, ਜਿਹੜਾ ਜ਼ਿਆਦਾਤਰ ਆਪਣੇ ਦੁਸਹਿਰੇ ਦੇ ਦਿਨਾਂ ਦੇ ਵਿੱਚ ਉਹ ਜਿਹੜਾ ਆਪਾਂ ਉਗਾਉਂਦੇ ਹੁੰਦੇ ਆ ਨਾ, ਦੂਸਰੇ ਜੌਂ ਉਗਾਉਂਦੇ ਹੁੰਦੇ ਆ, ਉਹਨਾਂ ਦੇ ਉੱਪਰ ਪਾਏ ਜਾਂਦੇ ਹੁੰਦੇ ਆ ਉਹਨਾਂ ਨੂੰ ਉਗਾਉਣ ਲਈ। ਉਹ ਅੱਕ ਆਮ ਹੀ ਅੱਕ ਹੁੰਦਾ ਜਿਹੜਾ ਆਮ ਹੀ ਸੜਕਾਂ ਦੇ ਉੱਪਰ ਖੜ੍ਹਾ ਤੁਹਾਨੂੰ ਮਿਲ ਜਾਂਦਾ। ਉਹਦਾ ਤੁਸੀਂ ਪੱਤਾ ਤੋੜ ਕੇ ਉਹਨੂੰ ਸਰ੍ਹੋਂ ਦਾ ਤੇਲ ਲਗਾ ਕੇ, ਪੱਤੇ ਦੇ ਉੱਪਰ ਸਰ੍ਹੋਂ ਦਾ ਤੇਲ ਲਾ ਕੇ ਉਹਨੂੰ ਤਵੇ ਦੇ ਉੱਪਰ ਸੇਕ ਲੈਣਾ ਹੁੰਦਾ ਤੁਸੀਂ। ਜਦੋਂ ਉਹਦੀ ਥੋੜ੍ਹੀ ਜਿਹੀ ਜ਼ਹਿਰ ਜਿਹੀ ਮਰ ਜਾਂਦੀ ਆ, ਫਿਰ ਉਹਨੂੰ ਤੁਸੀਂ ਆਪਣੇ ਮੱਥੇ ਦੇ ਉੱਪਰ ਰੱਖ ਸਕਦੇ ਹੋ। ਪਰ ਇੱਕ ਗੱਲ ਦਾ ਧਿਆਨ ਰੱਖਣਾ, ਅੱਖ ਦੇ ਵਿੱਚ ਨਹੀਂ ਉਹ ਪੈਣਾ ਚਾਹੀਦਾ, ਤੇਲ ਦਾ ਤੁਪਕਾ ਵੀ ਨਹੀਂ ਪੈਣਾ ਚਾਹੀਦਾ ਤੇ ਉਹਦਾ ਬਿਲਕੁਲ ਕੋਈ ਵੀ ਚੀਜ਼ ਅੱਖ ਦੇ ਵਿੱਚ ਨਹੀਂ ਪੈਣੀ ਚਾਹੀਦੀ, ਕਿਉਂਕਿ ਇਹ ਜ਼ਹਿਰੀਲਾ ਹੁੰਦਾ ਵਾ। ਇਹਨੂੰ ਸਾਵਧਾਨੀ ਨਾਲ ਵਰਤਣਾ ਜੇ ਤੁਸੀਂ ਇਹ ਵਰਤਣਾ। ਇਸ ਤਰ੍ਹਾਂ ਹੋ ਗਿਆ। ਜਾਂ ਤੁਸੀਂ ਜਿਹੜਾ ਬਦਾਮ ਰੋਗਨ ਹੁੰਦਾ, ਉਹਨੂੰ ਵੀ ਵਰਤ ਸਕਦੇ ਹੋ। ਇਹ ਸੌਖਾ ਤਰੀਕਾ ਵਾ। ਹਰ ਰੋਜ਼ ਤੁਸੀਂ ਜੇ ਪੁਰਾਣਾ ਸਿਰ ਦਰਦ ਰਹਿ ਰਿਹਾ ਤੁਹਾਨੂੰ, ਅਕਸਰ ਹੀ ਵਾਰ-ਵਾਰ ਸਿਰ ਦਰਦ ਹੋ ਰਿਹਾ, ਉਸ ਬਦਾਮ ਰੋਗਨ ਨੂੰ ਰਾਤ ਨੂੰ ਪੈਣ ਲੱਗੇ ਇਸ ਨੱਕ ਦੇ ਵਿੱਚ ਪਹਿਲਾਂ 2 ਬੂੰਦਾਂ ਉਹਦੀਆਂ ਪਾਓ, ਉਹਨੂੰ ਚੰਗੀ ਤਰ੍ਹਾਂ ਸਾਹ ਖਿੱਚ ਲਓ ਉੱਪਰ ਨੂੰ, ਇਸ ਤਰ੍ਹਾਂ ਇਸ ਤਰ੍ਹਾਂ ਖਿੱਚੋ, ਫਿਰ ਦੂਸਰੇ ਦੇ ਵਿੱਚ ਪਾ ਕੇ ਨੱਕ ਦੇ ਵਿੱਚ, ਨਾਸ ਦੇ ਵਿੱਚ ਪਾ ਕੇ ਉਹਨੂੰ ਸਾਹ ਖਿੱਚੋ। ਇਸ ਤਰ੍ਹਾਂ ਤੁਸੀਂ ਲਗਾਤਾਰ ਜਦੋਂ 10-15 ਦਿਨ ਕਰਦੇ ਹੋ ਤਾਂ ਤੁਹਾਨੂੰ ਜਿੰਨਾ ਵੀ ਪੁਰਾਣਾ ਸਿਰ ਦਰਦ ਆ ਜਿਹੜਾ, ਤੁਹਾਡੀਆਂ ਜਿੰਨੀਆਂ ਨਾੜਾਂ ਦਿਮਾਗ ਦੀਆਂ ਖੁਸ਼ਕ ਹੋਈਆਂ ਹੋਈਆਂ ਨੇ, ਜੇ ਇਹ ਸਾਰੀਆਂ ਤੁਹਾਡੀਆਂ ਠੀਕ ਹੋਣ ਲੱਗ ਜਾਂਦੀਆਂ ਨੇ ਤੇ ਤੁਹਾਡਾ ਸਿਰ ਦਰਦ ਆ ਜਿਹੜਾ ਵਾਰ-ਵਾਰ ਹੋਣ ਵਾਲਾ ਸਿਰ ਦਰਦ ਤੋਂ ਤੁਹਾਨੂੰ ਇਸ ਨੁਕਤੇ ਨਾਲ ਰਾਹਤ ਮਿਲ ਜਾਂਦੀ ਆ। ਇਸ ਤੋਂ ਅਗਾਂਹ ਗੱਲ ਕਰਦੇ ਆਪਾਂ ਜਿਹੜੀ ਵੱਡੀ ਇਲਾਇਚੀ ਹੁੰਦੀ ਆ, ਵੱਡੀ ਇਲਾਇਚੀ ਦਾ ਬੀਜ ਨਹੀਂ ਵਰਤਣੇ ਤੁਸੀਂ, ਉਹਦਾ ਜਿਹੜਾ ਉੱਪਰਲਾ ਛਿਲਕਾ ਹੁੰਦਾ ਉਹਨੂੰ ਚੰਗੀ ਤਰ੍ਹਾਂ ਕੁੱਟ ਪੀਸ ਲਓ, ਉਹਦਾ ਪਾਊਡਰ ਬਣਾ ਲਓ। 2 ਜਾਂ 4 ਚੁਟਕੀਆਂ ਉਹਦਾ ਪਾਊਡਰ ਲੈ ਕੇ ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਲਾ ਕੇ ਉਸ ਪਾਣੀ ਪੇਸਟ ਜਿਹਾ ਬਣਾ ਕੇ ਉਹਦਾ ਜਦੋਂ ਤੁਹਾਡੇ ਸਿਰ ਦਰਦ ਹੋ ਰਿਹਾ ਤਾਂ ਆਪਣੇ ਮੱਥੇ ਦੇ ਉੱਪਰ ਲਾ ਕੇ ਤੁਸੀਂ ਉਹਦੇ ਤੋਂ ਵੀ ਰਾਹਤ ਪਾ ਸਕਦੇ ਹੋ। ਤੇ ਇਸ ਤੋਂ ਬਿਨਾਂ ਤੁਸੀਂ ਜਿਹੜਾ ਅੱਧਾ ਕੁ ਚਮਚ ਚੀਨੀ ਦਾ ਲੈ ਕੇ ਉਹਦੇ ਵਿੱਚ 1 ਜਾਂ 2 ਕਾਲੀਆਂ ਮਿਰਚਾਂ ਦਾ ਪਾਊਡਰ ਪਾ ਕੇ ਉਹਨੂੰ ਪੀਂਦੇ ਹੋ ਤਾਂ ਤੁਹਾਨੂੰ 15 ਤੋਂ 20 ਮਿੰਟ ਦੇ ਵਿੱਚ ਜਿਹੜਾ ਸਿਰ ਦਰਦ ਹੋ ਰਿਹਾ ਤੁਹਾਡਾ ਉਹ ਤੋਂ ਤੁਹਾਨੂੰ ਰਾਹਤ ਮਿਲਦੀ ਆ। ਇਸ ਤੋਂ ਬਿਨਾਂ ਤੁਸੀਂ ਇੱਕ ਨੁਕਤਾ ਹੋਰ ਵੀ ਵਰਤ ਸਕਦੇ ਹੋ। ਜਿਹੜੀ ਆਪਾਂ ਚਾਹ ਬਣਾਉਂਦੇ ਆ, ਜਿੱਦਾਂ ਪੱਤੀ ਨੂੰ ਤੁਸੀਂ ਪਾਣੀ ਦੇ ਵਿੱਚ ਉਬਾਲਿਆ, ਉਹਦੇ ਵਿੱਚ ਦੁੱਧ ਨਹੀਂ ਪਾਉਣਾ ਤੁਸੀਂ, ਪੱਤੀ ਨੂੰ ਉਬਾਲ ਕੇ ਪਾਣੀ ਦੇ ਵਿੱਚ ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਤੁਸੀਂ ਉਹਨੂੰ ਗਰਮ-ਗਰਮ ਪੀਂਦੇ ਹੋ ਤਾਂ ਉਹ ਤੁਹਾਡਾ ਜਿਹੜਾ ਸਿਰ ਦਰਦ ਆ ਬਿਲਕੁਲ ਠੀਕ ਹੋ ਜਾਂਦਾ ਵਾ। ਇਹ ਸਾਰੇ ਤੁਸੀਂ ਨੁਕਤੇ ਵਰਤ ਸਕਦੇ ਹੋ। ਪਰ ਇਹ ਤਾਂ ਸੀ ਸਾਰੇ ਬਾਹਰੀ ਨੁਕਤੇ, ਪਰ ਜਿਨ੍ਹਾਂ ਦੀ ਦਿਮਾਗ ਦੀਆਂ ਨਾੜਾਂ ਕਮਜ਼ੋਰ ਹੋਈਆਂ ਹੋਈਆਂ ਨੇ, ਵੀ ਬਹੁਤ ਵੀਕਨੈਸ ਆ ਉਹਨਾਂ ਦੇ ਦਿਮਾਗ ਦੇ ਵਿੱਚ, ਜਾਂ ਜਿਨ੍ਹਾਂ ਦੀ ਯਾਦ ਸ਼ਕਤੀ ਵੀ ਘਟ ਰਹੀ ਆ, ਉਹਨਾਂ ਦਾ ਸਿਰ ਦਰਦ ਹੋ ਸਕਦਾ ਇਹਨਾਂ ਨੁਕਤਿਆਂ ਨਾਲ ਨਾ ਹਟੇ, ਕਿਉਂਕਿ ਇਹ ਘਰੇਲੂ ਨੁਕਤੇ ਨੇ, ਤੁਹਾਡੇ ਆਮ ਹੋਣ ਵਾਲੇ ਸਿਰ ਦਰਦ ਨੂੰ ਠੀਕ ਕਰ ਸਕਦੇ ਆ। ਜਾਂ ਜਿਹੜਾ ਤੁਹਾਡਾ ਜ਼ਿਆਦਾ ਮਾਈਗ੍ਰੇਨ ਦਾ ਦਰਦ ਹੁੰਦਾ ਵਾ, ਜਿੱਦਾਂ ਤੁਹਾਨੂੰ ਬਦਾਮ ਰੋਗਨ ਦਾ ਦੱਸਿਆ ਵੀ ਤੁਸੀਂ ਨੱਕ ਦੇ ਵਿੱਚ ਪਾਉਂਦੇ ਹੋ, ਉਹ ਦਰਦ ਤੁਹਾਡਾ ਮਹੀਨਾ ਡੇਢ ਮਹੀਨਾ ਵਰਤਣ ਨਾਲ ਬਿਲਕੁਲ ਠੀਕ ਹੋ ਜਾਂਦਾ। ਪਰ ਤੁਸੀਂ ਅਕਸਰ ਹੀ ਇਹ ਦੇਖਿਆ ਹੋਣਾ ਵੀ ਤੁਸੀਂ ਪੋਸ਼ਕ ਤੱਤਾਂ ਦੀ ਘਾਟ ਹੁੰਦੀ ਹੈ, ਇਹ ਪੋਸ਼ਕ ਤੱਤ ਤੁਸੀਂ ਘੱਟ ਲੈਂਦੇ ਹੋ, ਉਹਦੇ ਲਈ ਤੁਸੀਂ ਆਪਣੀ ਖੁਰਾਕ ਦੇ ਵਿੱਚ ਮੋਰਿੰਗਾ ਓਲੀਫੇਰਾ ਜਿਹੜਾ ਉਹਨੂੰ ਜ਼ਰੂਰ ਸ਼ਾਮਲ ਕਰੋ। ਇਹ ਹੁੰਦਾ ਇੱਕ ਪੌਦੇ ਦੇ ਪੱਤਿਆਂ ਦਾ ਪਾਊਡਰ ਹੁੰਦਾ ਵਾ। ਜੇ ਤੁਸੀਂ ਇਹਦੇ ਬਾਰੇ ਨਹੀਂ ਜਾਣਦੇ ਤਾਂ ਤੁਸੀਂ ਮੇਰੀਆਂ ਜਿਹੜੀਆਂ ਪਿਛਲੀਆਂ ਵੀਡੀਓ ਪਈਆਂ ਨੇ ਉਹਨਾਂ ਨੂੰ ਜਾ ਕੇ ਦੇਖ ਸਕਦੇ ਹੋ, ਮੋਰਿੰਗੇ ਦੇ ਫਾਇਦੇ ਕੀ ਨੇ, ਕਿੰਨੇ ਉਹਦੇ ਵਿੱਚ ਪੋਸ਼ਕ ਤੱਤ ਪਾਏ ਜਾਂਦੇ ਨੇ। ਇੱਕੋ ਹੀ ਖੁਰਾਕ, ਸੰਪੂਰਨ ਖੁਰਾਕ, ਕਿਉਂਕਿ ਉਹਦੇ ਵਿੱਚ 92 ਤੋਂ ਵੱਧ ਪੋਸ਼ਕ ਤੱਤ ਨੇ, ਉਹ ਤੁਹਾਡੇ ਫ੍ਰੀ ਦਾ ਤੁਹਾਨੂੰ ਹੋ ਜਾਂਦਾ ਸਾਰਾ ਕੁਝ। ਤੁਸੀਂ ਘਰੇ ਵੀ ਪੈਦਾ ਕਰ ਸਕਦੇ ਹੋ। ਜੇ ਤੁਸੀਂ ਘਰੇ ਨਹੀਂ ਤਿਆਰ ਕਰ ਸਕਦੇ ਤਾਂ ਤੁਸੀਂ ਸਾਡੇ ਤੋਂ ਵੀ ਮੰਗਵਾ ਸਕਦੇ ਹੋ, ਕਿਉਂਕਿ ਅਸੀਂ ਇਹਦਾ ਅੱਧਾ ਪੌਣਾ ਕਿੱਲਾ ਇਹਦਾ ਲਾਇਆ ਹੋਇਆ ਵਾ, ਆਪ ਦਾ ਅਸੀਂ ਘਰ ਦਾ ਤਿਆਰ ਕਰਦੇ ਹਾਂ, ਔਰਗੈਨਿਕ ਪਾਊਡਰ ਹੁੰਦਾ ਇਹ। ਇਹ ਤੁਹਾਡੀਆਂ ਸਰੀਰ ਦੀਆਂ ਜਿੰਨੀਆਂ ਵੀ ਘਾਟਾਂ ਨੇ, ਤੁਹਾਡੇ ਦਿਮਾਗ ਨੂੰ B12 ਘਟ ਰਿਹਾ, ਤੁਹਾਡੀ ਯਾਦ ਸ਼ਕਤੀ ਘਟ ਰਹੀ ਆ, ਅਕਸਰ ਹੀ ਜਿਹੜਾ ਤੁਹਾਡਾ ਸਿਰ ਦਾ ਦਰਦ ਰਹਿੰਦਾ, ਜਦੋਂ ਤੁਸੀਂ ਇਹਨੂੰ ਲਗਾਤਾਰ 5-4 ਮਹੀਨੇ ਵਰਤਦੇ ਹੋ ਤਾਂ ਤੁਹਾਡੀਆਂ ਸਾਰੀਆਂ ਘਾਟਾਂ ਪੂਰੀਆਂ ਹੋ ਜਾਂਦੀਆਂ, ਤੁਹਾਡਾ ਸਿਰ ਦਰਦ ਨਹੀਂ ਹੁੰਦਾ ਹੈਗਾ।
ਇਹ ਇਸ ਤਰ੍ਹਾਂ ਇਹਦੇ ਬਹੁਤ ਸਾਰੇ ਫਾਇਦੇ ਨੇ, ਬਾਕੀ ਦੇ ਸਰੀਰ ਨੂੰ ਵੀ ਬਹੁਤ ਫਾਇਦੇ ਨੇ ਇਹਦੇ। ਤੁਸੀਂ ਉਹ ਸਾਰੀਆਂ ਵੀਡੀਓਜ਼ ਮੇਰੀਆਂ ਦੇਖ ਸਕਦੇ ਹੋ, ਉਹਨਾਂ ਦੇ ਵਿੱਚ ਮੈਂ ਸਾਰਾ ਕੁਝ ਹੀ ਦੱਸਿਆ ਹੋਇਆ ਇਹਦੇ ਬਾਰੇ ਵੀ ਇਹਦੇ ਕੀ ਕੀ ਫਾਇਦੇ ਨੇ। ਜਾਂ ਤੁਸੀਂ ਜ਼ਿਆਦਾ ਤੁਹਾਨੂੰ ਰਹਿੰਦਾ ਮਾਈਗ੍ਰੇਨ ਦੀ ਪ੍ਰੋਬਲਮ ਆ, ਤਾਂ ਤੁਸੀਂ ਆ ਕੇ ਸਾਡੇ ਨਾਲ ਬੈਠ ਕੇ ਗੱਲ ਕਰਕੇ ਆਪਣੀ ਸਾਰੀ ਪ੍ਰੋਬਲਮ ਦੱਸ ਕੇ ਆਪਦੇ ਹੋਰ ਜੇ ਨਾਲ ਵੀ ਦਿੱਕਤਾਂ ਨੇ ਤੁਹਾਨੂੰ, ਉਹਨਾਂ ਦੀ ਵੀ ਦੇਸੀ ਦਵਾਈ ਬਣਵਾ ਸਕਦੇ ਹੋ ਤੁਸੀਂ ਸਾਡੇ ਤੋਂ। ਇਸ ਤਰ੍ਹਾਂ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਪਰਹੇਜ਼ਾਂ ਦੀ, ਵੀ ਆਪਾਂ ਨੂੰ ਪਤਾ ਤਾਂ ਲੱਗ ਗਿਆ ਵੀ ਆਪਾਂ ਕੀ ਕੀ ਖਾਣਾ ਵਾ, ਵੀ ਕਿਹੜੇ ਆਪਾਂ ਘਰੇਲੂ ਤਰੀਕਿਆਂ ਦੇ ਨਾਲ ਆਪਾਂ ਇਹਦਾ ਇਲਾਜ ਕਰ ਸਕਦੇ ਹਾਂ। ਪਰ ਗੱਲ ਅਕਸਰ ਇਹ ਹੁੰਦੀ ਆ ਵੀ ਆਪਾਂ ਖਾਣ ਪੀਣ ਦੇ ਵਿੱਚ ਆਪਦੇ ਤਬਦੀਲੀ ਨਹੀਂ ਕਰਦੇ। ਇੱਕ ਪਾਸੇ ਤਾਂ ਤੁਸੀਂ ਮੰਨ ਲਓ ਤਲੀਆਂ ਹੋਈਆਂ ਚੀਜ਼ਾਂ ਖਾ ਰਹੇ ਹੋ, ਦੂਸਰੇ ਪਾਸੇ ਤੁਸੀਂ ਘਰੇਲੂ ਨੁਸਖੇ ਵਰਤ ਰਹੇ ਹੋ, ਇਹਦੇ ਨਾਲ ਤੁਹਾਡਾ ਸਿਰ ਦਰਦ ਆ ਜਿਹੜਾ ਠੀਕ ਨਹੀਂ ਹੋਣਾ। ਤੁਹਾਨੂੰ ਆਪਣੀ ਖੁਰਾਕ ਦੇ ਉੱਪਰ ਵੀ ਧਿਆਨ ਦੇਣਾ ਪਊ ਵੀ ਤੁਸੀਂ ਆਪਣੀ ਖੁਰਾਕ ਦੇ ਵਿੱਚ ਕੀ ਕੀ ਸ਼ਾਮਲ ਕਰਨਾ, ਕਿਹੜੇ ਕਿਹੜੇ ਤੁਸੀਂ ਪਰਹੇਜ਼ ਕਰਨੇ ਆ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਵਾ। ਤੇ ਤੁਸੀਂ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕੀ ਕਰਨਾ। ਪਰਹੇਜ਼ਾਂ ਦੇ ਵਿੱਚ ਜਿੰਨੀਆਂ ਵੀ ਤਲੀਆਂ ਹੋਈਆਂ ਚੀਜ਼ਾਂ ਨੇ ਉਹ ਸਾਰੀਆਂ ਬੰਦ ਕਰੋ, ਜਿੰਨੀਆਂ ਮੈਦੇ ਵਾਲੀਆਂ ਚੀਜ਼ਾਂ ਨੇ ਉਹਨਾਂ ਨੂੰ ਘਟਾਓ, ਬਿਸਕਿਟ ਵਗੈਰਾ ਜਾਂ ਜਿੰਨੀਆਂ ਵੀ ਹੋਰ ਵੀ ਤੁਸੀਂ ਬਾਜ਼ਾਰੂ ਚੀਜ਼ਾਂ ਖਾ ਰਹੇ ਹੋ ਉਹਨਾਂ ਨੂੰ ਘਟਾਓ, ਜਾਂ ਜ਼ਿਆਦਾ ਚਾਹ ਕੌਫੀ ਲੈ ਰਹੇ ਹੋ ਉਹ ਵੀ ਘੱਟ ਕਰੋ। ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਤੁਸੀਂ ਸੇਵਨ ਘਟਾਓ ਆਪਣੀ ਖੁਰਾਕ ਦੇ ਵਿੱਚ। ਤੇ ਖਾਣ ਯੋਗ ਜਿਹੜੀਆਂ ਚੀਜ਼ਾਂ ਨੇ, ਜ਼ਿਆਦਾ ਹਰੀਆਂ ਸਬਜ਼ੀਆਂ ਖਾਓ, ਘਰ ਦੀਆਂ ਪੈਦਾ ਹੋਈਆਂ ਜਾਂ ਸਬਜ਼ੀਆਂ ਖਾਂਦੇ ਹੋ, ਔਰਗੈਨਿਕ ਸਬਜ਼ੀਆਂ ਖਾਓ ਤਾਂ ਜ਼ਿਆਦਾ ਵਧੀਆ ਨੇ ਤੁਹਾਡੇ ਲਈ। ਤੇ ਵਿੱਚ ਸੈਲਡ ਉਹਦੇ ਜ਼ਰੂਰ ਖਾਓ ਹਰ ਰੋਜ਼ ਆਪਦੀ ਖੁਰਾਕ ਦੇ ਵਿੱਚ ਤੁਸੀਂ, ਜਾਂ ਤੁਸੀਂ ਥੋੜ੍ਹੇ ਬਹੁਤੇ ਆਪਣੇ ਜਿਹੜੇ ਡਰਾਈ ਫਰੂਟ ਨੇ ਉਹਨਾਂ ਨੂੰ ਵੀ ਵਰਤੋ। ਇਸ ਤਰ੍ਹਾਂ ਦੀ ਤੁਸੀਂ ਖੁਰਾਕ ਲਓ, ਤੇਜ਼ਾਬੀ ਮਾਦੇ ਵਾਲੀ ਖੁਰਾਕ ਘੱਟ ਲਓ ਤੇ ਜਿਹੜਾ ਕੁਦਰਤੀ ਤੌਰ 'ਤੇ ਤਿਆਰ ਹੋਇਆ ਹੋਇਆ ਚੀਜ਼ਾਂ ਨੇ, ਫਰੂਟ ਆ, ਡਰਾਈ ਫਰੂਟ ਆ, ਜੋ ਵੀ ਕੁਦਰਤ ਨੇ ਤਿਆਰ ਕਰਿਆ ਉਹਨੂੰ ਆਪਣੀ ਖੁਰਾਕ ਦੇ ਵਿੱਚ ਜ਼ਿਆਦਾ ਸ਼ਾਮਲ ਕਰੋ। ਹਾਂ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਜ਼ਰੂਰ ਦੱਸਣੀ ਚਾਹੂੰ, ਸਿਰ ਦਰਦ ਹੁੰਦਾ ਉਹਦਾ ਵੱਡਾ ਕਾਰਨ ਮੈਂ ਦੇਖਿਆ ਵਾ ਵੀ ਅਕਸਰ ਪਾਣੀ ਅਸੀਂ ਬਹੁਤ ਘੱਟ ਪੀਂਦੇ ਹਾਂ। ਪਾਣੀ ਘੱਟ ਪੀਣ ਕਰਕੇ ਵੀ ਸਾਡੇ ਆਮ ਹੀ ਸਿਰ ਦਰਦ ਹੋਣ ਲੱਗ ਜਾਂਦਾ। ਅਸੀਂ ਇੱਕ ਪਾਸੇ ਤਾਕਤ ਵਾਲੀਆਂ ਚੀਜ਼ਾਂ ਖਾ ਰਹੇ ਹਾਂ, ਦੂਸਰੇ ਪਾਸੇ ਅਸੀਂ ਪਾਣੀ ਨਹੀਂ ਪੀਂਦੇ, ਜਾਂ ਇਹ ਹੁੰਦਾ ਵਾ ਵੀ ਅਸੀਂ ਲੋੜ ਤੋਂ ਜ਼ਿਆਦਾ ਪਾਣੀ ਪੀਂਦੇ ਹਾਂ। ਪਾਣੀ ਘੱਟ ਪੀਤਾ ਵੀ ਮਾੜਾ ਤੇ ਲੋੜ ਤੋਂ ਜ਼ਿਆਦਾ ਪੀਤਾ ਵੀ ਮਾੜਾ। ਤੁਸੀਂ ਪਾਣੀ ਆਪਣੀ ਬਾਡੀ ਦੇ ਅਨੁਸਾਰ ਪੀਣਾ ਵਾ। ਜੇ ਤੁਸੀਂ ਸਰਦੀਆਂ ਦੇ ਵਿੱਚੋਂ ਤਾਂ ਤੁਸੀਂ 1.5 ਤੋਂ 2 ਲੀਟਰ ਪਾਣੀ ਪੀਓ, ਜੇ ਤੁਸੀਂ ਗਰਮੀਆਂ ਦੇ ਮੌਸਮ ਦੇ ਵਿੱਚੋਂ ਤਾਂ 2 ਤੋਂ 3 ਲੀਟਰ ਪਾਣੀ ਤੁਸੀਂ ਆਪਣੀ ਬਾਡੀ ਦੇ ਵਿੱਚ ਪੱਕਾ ਦੇਣਾ ਹੀ ਦੇਣਾ ਵਾ। ਇੰਨਾ ਜ਼ਰੂਰੀ ਆ ਬਾਡੀ ਵਾਸਤੇ ਪਾਣੀ। ਇਹ ਮੈਂ ਬਹੁਤ ਵਾਰ ਦੇਖਿਆ ਵਾ, ਮੇਰੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਰਹਿੰਦੇ ਆ। ਇਸ ਤਰ੍ਹਾਂ ਦੀਆਂ ਆਪਾਂ ਜਾਣਕਾਰੀ ਭਰਪੂਰ ਵੀਡੀਓ ਲਿਆਉਂਦੇ ਰਹਾਂਗੇ। ਉਹੀ ਗੱਲਾਂ ਅਸੀਂ ਦੱਸਦੇ ਹਾਂ ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਰਹੇ ਹਾਂ। ਸਾਡਾ ਇਹ ਮਕਸਦ ਨਹੀਂ ਵੀ ਅਸੀਂ ਇਕੱਲੀ ਵੀਡੀਓ ਬਣਾ ਕੇ ਪਾਉਣੀ ਹੁੰਦੀ ਆ। ਸਾਡਾ ਮਕਸਦ ਇਹ ਆ ਵੀ ਅਸੀਂ ਤੁਹਾਨੂੰ ਘਰੇਲੂ ਨੁਸਖਿਆਂ ਨਾਲ ਅਸੀਂ ਤੁਹਾਨੂੰ ਕਿਵੇਂ ਠੀਕ ਕਰ ਸਕਦੇ ਹਾਂ। ਆਪਾਂ ਇਹ ਸੀਰੀਜ਼ ਸ਼ੁਰੂ ਕਰੀ ਆ, ਹੁਣ ਇਹਦੇ ਵਿੱਚ ਵਿੱਚ ਆਪਾਂ ਮੋਰਿੰਗੇ ਦੀ ਜਾਣਕਾਰੀ ਵੀ ਪਾਉਂਦੇ ਰਹਾਂਗੇ, ਕਿਉਂਕਿ ਆਪਣੀ ਮੋਰਿੰਗੇ ਦੀ ਸੀਰੀਜ਼ ਵੀ ਚੱਲ ਰਹੀ ਆ। ਪਰ ਜ਼ਰੂਰੀ ਸੀਗਾ ਵੀ ਤੁਹਾਨੂੰ ਨਾਲ ਦੀ ਨਾਲ ਕੁਝ ਇੱਦਾਂ ਦੇ ਬਿਮਾਰੀਆਂ ਜਿਹੜੀਆਂ ਨੋਰਮਲ ਆ, ਆਮ ਹੀ ਹੁੰਦੀਆਂ ਨੇ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਆਪਾਂ ਇਹਨਾਂ ਦੋਨਾਂ ਦੀ ਜਾਣਕਾਰੀ ਮਿਕਸ ਕਰਕੇ ਚੱਲਾਂਗੇ। ਵਿੱਚ ਦੀ ਤੁਹਾਨੂੰ ਮੋਰਿੰਗੇ ਦੇ ਜਿਹੜੇ ਵਿਟਾਮਿਨ ਮਿਨਰਲ ਨੇ ਉਹਨਾਂ ਦੀ ਜਾਣਕਾਰੀ ਵੀ ਦੇਵਾਂਗੇ ਵਿੱਚ ਦੀ ਤੁਹਾਨੂੰ ਜਿੰਨੀਆਂ ਵੀ ਬਿਮਾਰੀਆਂ ਨੇ ਨਾਰਮਲ, ਇਹਨਾਂ ਦੇ ਘਰੇਲੂ ਨੁਸਖੇ, ਇਹਨਾਂ ਦੇ ਕਾਰਨ, ਇਹ ਸਾਰਾ ਕੁਝ ਦੱਸਦੇ ਚੱਲਾਂਗੇ ਆਪਾਂ। ਜਿਹੜੀ ਵੀ ਕੋਈ ਵੀ ਵੀਡੀਓ ਦੇਖਦੇ ਹੋ, ਉਹਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿੰਨੀਆਂ ਤੁਸੀਂ ਵੀਡੀਓ ਜ਼ਿਆਦਾ ਸਾਡੀਆਂ ਸ਼ੇਅਰ ਕਰੋਗੇ, ਵੱਧ ਲੋਕਾਂ ਤੱਕ ਪਹੁੰਚਣਗੀਆਂ, ਸਰਬੱਤ ਦਾ ਭਲਾ ਹੋਊਗਾ। ਤੇ ਜੇ ਤੁਹਾਨੂੰ ਇਹ ਵੀਡੀਓ ਸਾਡੀਆਂ ਚੰਗੀਆਂ ਲੱਗਦੀਆਂ ਨੇ, ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਪਾਉਂਦੇ ਆ ਤਾਂ ਉਹ ਤੁਹਾਡੇ ਤੱਕ ਪਹੁੰਚ ਜਾਵੇ। ਧੰਨਵਾਦ ਜੀ ਤੁਹਾਡਾ।